ਹੁਣੇ ਹੁਣੇ ਆਈ ਵੱਡੀ ਖੁਸ਼ਖਬਰੀ, ਗੈਸ ਸਿਲੰਡਰ ਹੋਇਆ ਸਸਤਾ। ਇੱਕ ਜਨਵਰੀ ਤੋਂ ਨਵੇਂ ਰੇਟ ਲਾਗੂ ਹੋ ਚੁੱਕੇ ਨੇ ਜੀ। ਲੋਕਾਂ ਲਈ ਵੱਡੀ ਖੁਸ਼ਖਬਰੀ ਹੈ। ਗੈਸ ਸਿਲੰਡਰ ਦੇ ਵਿੱਚ ਕਿੰਨਾ ਰੇਟ ਘੱਟ ਹੋਏ ਨੇ, ਉਸ ਬਾਰੇ ਪੂਰੀ ਜਾਣਕਾਰੀ ਸਾਂਝੀ ਕਰਾਂਗੇ। ਤੇ ਬੇਨਤੀ ਹੈ, ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਇਸ ਸੰਬੰਧੀ ਹੋਰ ਜਾਣਕਾਰੀਆਂ ਤੁਹਾਨੂੰ ਮਿਲਦੀਆਂ ਰਹਿਣਗੀਆਂ। ਤਾਂ ਨਵਾਂ ਸਾਲ ਸ਼ੁਰੂ ਹੋ ਚੁੱਕਿਆ ਤੇ ਨਵੇਂ ਸਾਲ ਦੇ ਸ਼ੁਰੂ ਹੋਣ ਤੇ ਹੀ ਸਰਕਾਰ ਨੇ ਵੱਡੀ ਖੁਸ਼ਖਬਰੀ ਦਿੱਤੀ ਹੈ ਜੀ। ਤੇ ਗੈਸ ਸਿਲੰਡਰ ਰੇਟ ਕਿੰਨੇ ਕਿੰਨੇ ਘੱਟ ਰੇਟ ਤੇ ਮਿਲੇਗਾ ਹੁਣ, ਉਸ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਨਵੇਂ ਸਾਲ ਤੇ ਵੱਡੀ ਰਾਹਤ, ਐਲਪੀਜੀ ਸਿਲੰਡਰ ਹੋਇਆ ਸਸਤਾ, ਜਾਣੋ ਨਵੇਂ ਰੇਟ। ਜੀ ਹਾਂ, ਨਵੇਂ ਰੇਟ ਜਿਹੜੇ ਨੇ ਐਲਪੀਜੀ ਸਿਲੰਡਰ ਦੇ ਲਾਗੂ ਹੋ ਗਏ ਨੇ ਜੀ, ਅਤੇ ਕਿੰਨੇ ਰੁਪਈਏ ਹੁਣ ਸਸਤਾ ਮਿਲੇਗਾ ਅਤੇ ਕਿੰਨਾ ਕਿੰਨਾ ਨੂੰ ਇਸ ਸਕੀਮ ਦਾ ਲਾਭ ਮਿਲਣ ਵਾਲਾ ਹੈ, ਉਸ ਬਾਰੇ ਪੂਰੀ ਅਪਡੇਟ ਸਾਂਝੀ ਕਰਾਂਗੇ। ਸਰਕਾਰੀ ਤੇਲ ਕੰਪਨੀਆਂ ਨੇ ਨਵੇਂ ਸਾਲ ਤੇ ਐਲਪੀਜੀ ਸਿਲੰਡਰ ਦੀਆਂ ਕੀਮਤਾਂ ਘਟਾ ਕੇ ਗਾਹਕਾਂ ਨੂੰ ਵੱਡਾ ਤੋਹਫ਼ਾ ਦਿੱਤਾ ਹੈ। ਇੰਡੀਅਨ ਆਇਲ ਦੀ ਅਧਿਕਾਰਤ ਸਾਈਟ ਤੇ ਅਨੁਸਾਰ ਉੱਨੀ ਕਿਲੋਗ੍ਰਾਮ ਦੇ ਐਲਪੀਜੀ ਸਿਲੰਡਰ ਦੀ ਕੀਮਤ ਇੱਕ ਜਨਵਰੀ ਦੋ ਹਜ਼ਾਰ ਪੱਚੀ ਤੋਂ ਘਟਾਈ ਗਈ ਹੈ। ਇਸ ਦੀ ਕੀਮਤ ਪੰਦਰਾਂ ਰੁਪਏ ਦੇ ਪ੍ਰਤੀ ਸਿਲੰਡਰ ਘਟਾਈ ਗਈ ਹੈ ਜੀ। ਪੰਦਰਾਂ ਰੁਪਏ ਦੇ ਹਿਸਾਬ ਨਾਲ ਜਿਹੜਾ ਹੁਣ ਗੈਸ ਸਿਲੰਡਰ ਤੁਹਾਨੂੰ ਘੱਟ ਮਿਲੇਗਾ, ਉਹ ਵੀ ਉੱਨੀ ਕਿਲੋ ਵਾਲਾ, ਜਿਹੜਾ ਕਿ ਹੋਟਲਾਂ ਢਾਬਿਆਂ 'ਤੇ ਵਰਤਿਆ ਜਾਂਦਾ, ਰੈਸਟੋਰੈਂਟਾਂ 'ਤੇ ਵਰਤਿਆ ਜਾਂਦਾ। ਉੱਨੀ ਕਿਲੋ ਵਾਲੇ ਐਲ ਪੀ ਜੀ ਸਿਲੰਡਰ ਦੀ ਕੀਮਤ ਜਿਹੜੀ ਆ ਹੁਣ ਘੱਟ ਚੁੱਕੀ ਹੈ, ਸਸਤਾ ਮਿਲੇਗਾ। ਕਮਰਸ਼ੀਅਲ ਗੈਸ ਸਿਲੰਡਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਇੱਕ ਜਨਵਰੀ ਤੋਂ ਨਵੇਂ ਰੇਟ ਜਿਹੜੇ ਨੇ ਲਾਗੂ ਹੋ ਚੁੱਕੇ ਨੇ ਜੀ ਗੈਸ ਸਿਲੰਡਰ ਦੇ। ਜੀ ਹਾਂ, ਤਾਂ ਤੁਸੀਂ ਸਰਕਾਰੀ ਤੇਲ ਕੰਪਨੀਆਂ ਨੇ ਦਸੰਬਰ ਦੋ ਹਜ਼ਾਰ ਚੌਵੀ ਦੇ ਵਪਾਰਕ ਸਿਲੰਡਰ ਦੀ ਕੀਮਤ ਵਿੱਚ ਸੋਲਾਂ ਰੁਪਏ ਅਤੇ ਨਵੰਬਰ 'ਚ ਬਾਹਠ ਰੁਪਏ ਵਾਧਾ ਕੀਤਾ ਸੀ। ਇੱਕ ਅਕਤੂਬਰ ਨੂੰ ਇਹ ਸਿਲੰਡਰ ਸਤਾਰਾਂ ਸੌ ਚਾਲੀ ਰੁਪਏ ਵਿੱਚ ਉਪਲਬਧ ਸੀ। ਇਹ ਹੁਣ ਇਹ ਸਿਲੰਡਰ ਕੋਲਕਾਤਾ ਵਿੱਚ ਉੱਨੀ ਸੌ ਗਿਆਰਾਂ ਦਾ, ਮੁੰਬਈ ਵਿੱਚ ਸਤਾਰਾਂ ਸੌ ਛਪੰਜਾ ਦਾ ਅਤੇ ਚੇਨਈ ਵਿੱਚ ਉੱਨੀ ਸੌ ਛਿਆਹਠ ਦਾ ਮਿਲੇਗਾ। ਪੰਜ ਮਹੀਨਿਆਂ ਬਾਅਦ ਮਿਲੀ ਵੱਡੀ ਰਾਹਤ। ਤਾਂ ਜਿਹੜੇ ਰੇਟ ਗੈਸ ਸਿਲੰਡਰ ਦੇ ਰੇਟ ਨੇ ਉਹ ਘੱਟ ਸਰਕਾਰ ਦੇ ਵੱਲੋਂ ਕੀਤੇ ਗਏ ਨੇ। ਅਤੇ ਚੌਦਾਂ ਕਿਲੋ ਵਾਲਾ ਗੈਸ ਸਿਲੰਡਰ ਜਿਹੜਾ ਕਿ ਘਰਾਂ ਵਿੱਚ ਵਰਤਿਆ ਜਾਂਦਾ, ਘਰੇਲੂ ਗੈਸ ਸਿਲੰਡਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹਨਾਂ ਦੇ ਰੇਟ ਵਿੱਚ ਕੋਈ ਬਦਲਾਅ ਨਹੀਂ ਹੋਇਆ। ਉਹਨਾਂ ਦੀ ਰੇਟ ਜਿਹੜੇ ਨੇ ਸਥਿਰ ਨੇ, ਜਿੰਨੇ ਦਾ ਤੁਹਾਨੂੰ ਪਹਿਲਾਂ ਮਿਲਦਾ ਸੀ ਉਨੇ ਦਾ ਹੀ ਮਿਲੇਗਾ। ਪਰ ਹੁਣ ਜਿਹੜਾ ਕਮਰਸ਼ੀਅਲ ਗੈਸ ਸਿਲੰਡਰ ਹੋਟਲਾਂ, ਰੈਸਟੋਰੈਂਟਾਂ ਦੇ ਵਿੱਚ, ਢਾਬਿਆਂ ਦੇ ਵਿੱਚ ਵਰਤਿਆ ਜਾਂਦਾ, ਉਹਨਾਂ ਦੇ ਵਿੱਚ ਜਿਹੜੇ ਰੇਟ ਘੱਟ ਚੁੱਕੇ ਨੇ, ਪੰਦਰਾਂ ਰੁਪਏ ਸਸਤਾ ਮਿਲੇਗਾ। ਤਾਂ ਇਸ ਸੰਬੰਧੀ ਹੋਰ ਅਪਡੇਟ ਜਾਣਨ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤਦ ਤੱਕ ਲਈ ਧੰਨਵਾਦ ਜੀ ਸਾਰਿਆਂ ਦਾ।